Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਮਦੀਪ ਜੋਤ ਸਿੰਘ। ਤਾਂ ਡਿਪੋਰਟੇਸ਼ਨ ਤੋਂ ਬਾਅਦ ਹੁਣ ਫਰਜ਼ੀ ਟਰੈਵਲ ਏਜੰਟਾਂ ਦੇ ਉੱਪਰ ਐਕਸ਼ਨ ਸ਼ੁਰੂ ਹੋ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਟਰੈਵਲ ਏਜੰਟ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਹੈ। ਜੀ ਹਾਂ, ਦੱਸ ਦਈਏ ਕਿ ਐਫ ਆਈ ਆਰ ਦਰਜ ਹੋ ਗਈ ਹੈ ਔਰ ਮਾਮਲਾ ਦਰਜ ਹੋ ਚੁੱਕਿਆ ਹੈ। ਡਿਪੋਰਟੇਸ਼ਨ ਤੋਂ ਬਾਅਦ ਲਗਾਤਾਰ ਜਦੋਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੇ ਪਹੁੰਚੇ ਤਾਂ ਹਰੇਕ ਐਮਐਲਏ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਘਰ ਘਰ ਜਾ ਕੇ ਹਾਲ ਚਾਲ ਜਾਣਿਆ ਤੇ ਇਸ ਤੋਂ ਬਾਅਦ ਫਿਰ ਭਰੋਸਾ ਦਿੱਤਾ ਕਿ ਹੁਣ ਏਜੰਟਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ, ਕਿਉਂਕਿ ਬਹੁਤ ਜ਼ਿਆਦਾ ਮਾਮਲਾ ਜਿਹੜਾ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਚੱਲ ਰਿਹਾ ਇਸ ਵਕਤ। ਕੱਲ ਸੰਸਦ ਦੇ ਵਿੱਚ ਕਿਸ ਪ੍ਰਕਾਰ ਗਾਹ ਪਿਆ ਤੁਸੀਂ ਦੇਖਿਆ ਹੋਊਗਾ, ਜਦੋਂ ਵਿਦੇਸ਼ ਮੰਤਰੀ ਨੂੰ ਕੋਈ ਜਵਾਬ ਨਹੀਂ ਅੱਗਿਓਂ ਆ ਰਿਹਾ ਸੀ ਤਾਂ ਜਿਹੜੇ ਮੰਤਰੀਆਂ ਦੇ ਵੱਲੋਂ, ਐਮਪੀਆਂ ਦੇ ਵੱਲੋਂ ਜਿਹੜਾ ਕੁਝ ਪੁੱਛਿਆ ਗਿਆ। ਤਾਂ ਦੱਸ ਦਈਏ ਕਿ ਹੁਣ ਯੂਐਸ ਤੋਂ ਡਿਪੋਰਟ ਹੋਏ ਅੰਮ੍ਰਿਤਸਰ ਦੇ ਦਲੇਰ ਸਿੰਘ ਨੂੰ ਇੱਕ ਏਜੰਟ ਨੇ ਬਾਹਰ ਭੇਜਿਆ, ਸੱਠ ਲੱਖ ਰੁਪਇਆ ਲਿਆ ਉਸ ਤੋਂ, ਜਿਸ ਦਾ ਨਾਂ ਸੀ ਸਤਨਾਮ ਸਿੰਘ। ਸਤਨਾਮ ਸਿੰਘ ਏਜੰਟ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ। ਜਿਹਾਂ ਦੱਸ ਦਈਏ ਕਿ ਅੰਮ੍ਰਿਤਸਰ ਦਾ ਸਲੇਮਪੁਰ ਪਿੰਡ ਹੈ ਜਿੱਥੋਂ ਦਾ ਇਹ ਦਲੇਰ ਸਿੰਘ ਗਿਆ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਕੱਲ ਕੁਲਦੀਪ ਧਾਲੀਵਾਲ ਵੀ ਉਹਨਾਂ ਨੂੰ ਉਸ ਨੂੰ ਮਿਲ ਕੇ ਆਏ ਸ਼ਾਮ ਨੂੰ, ਜਿਹੜਾ ਉਸ ਦੇ ਨਾਲ ਮੁਲਾਕਾਤ ਕਰਕੇ ਉਸ ਨੂੰ ਭਰੋਸਾ ਦਿੱਤਾ ਕਿ ਟਰੈਵਲ ਏਜੰਟ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਕਰਵਾਵਾਂਗੇ ਤੇ ਹੁਣ ਜਿਹੜਾ ਮਾਮਲਾ ਉਹ ਦਰਜ ਹੋ ਗਿਆ। ਸਤਨਾਮ ਸਿੰਘ ਫਰਜ਼ੀ ਟਰੈਵਲ ਏਜੰਟ ਜੋ ਕਿ ਸੱਠ ਲੱਖ ਰੁਪਇਆ ਲੈ ਕੇ ਅਮਰੀਕਾ ਭੇਜਿਆ ਜਿਸ ਨੇ ਦਲੇਰ ਸਿੰਘ ਨੂੰ, ਦਲੇਰ ਸਿੰਘ ਜੋ ਕਿ ਡਿਪੋਰਟ ਹੋ ਕੇ ਵਾਪਸ ਆ ਗਿਆ ਤੇ ਹੁਣ ਦੱਸ ਦੇ ਕਿ ਉਸ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਅੰਮ੍ਰਿਤਸਰ ਦੇ ਵਿੱਚ। ਬਹੁਤ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਡਿਪੋਰਟੇਸ਼ਨ ਦਾ ਪੂਰਾ ਮਾਮਲਾ, ਪੂਰਾ ਇਹ ਜਿਹੜਾ ਘਟਨਾਕ੍ਰਮ ਫਨੋਮਨਾ ਜਿਹੜਾ ਇਹ ਵਰਤਿਆ ਪਰਸੋਂ ਦੇ ਦਿਨ ਦੇ ਵਿੱਚ, ਤਾਂ ਦੱਸ ਦੇ ਕਿ ਉਸ ਦਿਨ ਤੋਂ ਬਾਅਦ ਲਗਾਤਾਰ ਚਰਚਾਵਾਂ ਚੱਲੀਆਂ ਕਿ ਏਜੰਟਾਂ ਨੇ ਮੁੰਡੇ ਡੰਕੀਆਂ ਲਵਾ ਲਵਾ ਕੇ ਬਾਹਰ ਭੇਜੇ, ਆਪ ਲੱਖਾਂ ਕਰੋੜਾਂ ਰੁਪਏ ਬਣਾ ਗਏ ਤੇ ਬਾਅਦ ਦੇ ਵਿੱਚ ਪਰਿਵਾਰ ਨਾਲ ਤਾਂ ਡੰਕੀ ਲਾਉਣ ਵੇਲੇ ਫਸ ਜਾਂਦਾ, ਨਾਲੇ ਫਿਰ ਹੁਣ ਤੁਸੀਂ ਦੇਖੋ ਕਿ ਜਿਹੜੇ ਡਿਪੋਰਟ ਹੋ ਕੇ ਵਾਪਸ ਆ ਗਏ। ਹਾਲਾਂਕਿ ਇਸ ਦੇ ਵਿੱਚ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਜਿੰਨੇ ਏਜੰਟ ਜ਼ਿੰਮੇਵਾਰ ਨੇ ਇਸ ਅਪਰਾਧ ਦੇ, ਓਨੇ ਜਿਹੜਾ ਜ਼ਿੰਮੇਵਾਰ ਲੋਕ ਵੀ ਨੇ ਜਿਹੜੇ ਦੋ ਨੰਬਰ ਦੇ ਵਿੱਚ ਜਾਣਾ ਚਾਹੁੰਦੇ ਆ। ਹੁਣ ਦੋ ਨੰਬਰ ਦੇ ਕਿਸੇ ਕੰਮ ਨੂੰ ਤੁਸੀਂ ਜਸਟੀਫਾਈ ਤਾਂ ਨਹੀਂ ਕਰ ਸਕਦੇ, ਚਾਹੇ ਕੋਈ ਕੰਮ ਹੋਵੇ, ਚਾਹੇ ਕਿੰਨੀ ਮਜਬੂਰੀ ਹੋਵੇ, ਕੁਝ ਵੀ ਹੋਵੇ, ਤੁਸੀਂ ਇਸ ਨੂੰ ਜਸਟੀਫਾਈ ਤਾਂ ਨਹੀਂ ਕਰ ਸਕਦੇ ਕਿ ਅਸੀਂ ਦੋ ਨੰਬਰ ਦੇ ਵਿੱਚ ਅਸੀਂ ਗਏ ਬਾਹਰ, ਅਸੀਂ ਉੱਥੇ ਬਾਰਡਰ ਟੱਪ ਕੇ ਬਾਹਰ ਗਏ ਹਾਂ। ਜੇ ਜਿਹੜਾ ਤੁਸੀਂ ਦੇਖੋ ਗਲਤ ਕੰਮ ਦਾ ਤਾਂ ਫਿਰ ਨਤੀਜਾ ਗਲਤ ਹੀ ਹੁੰਦਾ, ਪਰ ਏਜੰਟਾਂ ਦੇ ਖਿਲਾਫ ਹੁਣ ਕਾਰਵਾਈ ਸ਼ੁਰੂ ਹੋ ਗਈ ਹੈ। ਸਤਨਾਮ ਸਿੰਘ ਦੇ ਖਿਲਾਫ ਪਰਚਾ ਦਰਜ ਹੋਇਆ, ਜਿਸ ਨੇ ਸਲੇਮਪੁਰ ਅੰਮ੍ਰਿਤਸਰ ਦਾ ਪਿੰਡ ਜੋ ਕਿ ਦਲੇਰ ਸਿੰਘ ਮੁੰਡਾ ਜਿੱਥੋਂ ਰਹਿਣ ਵਾਲਾ ਸੀ, ਉਹ ਸੱਠ ਲੱਖ ਰੁਪਇਆ ਦੇ ਕੇ ਗਿਆ। ਸੱਠ ਲੱਖ ਰੁਪਇਆ ਏਜੰਟ ਨੇ ਲਿਆ ਬਾਹਰ ਭੇਜਣ ਦਾ, ਅਮਰੀਕਾ ਦੀ ਡੌਂਕੀ ਲਵਾਉਣ ਦਾ, ਤੇ ਬਾਅਦ ਦੇ ਵਿੱਚ ਹੁਣ ਜੋ ਡਿਪੋਰਟ ਹੋ ਕੇ ਆ ਗਏ ਤਾਂ ਹੁਣ ਏਜੰਟ ਦੇ ਖਿਲਾਫ ਪਰਚਾ ਦਰਜ ਹੋ ਗਿਆ। ਪਰ ਤੁਸੀਂ ਇੱਥੇ ਇੱਕ ਗੱਲ ਸੋਚੋ, ਜੇ ਡਿਪੋਰਟ ਨਾ ਕੀਤਾ ਹੁੰਦਾ ਤਾਂ ਫਿਰ ਏਜੰਟ ਦੇ ਖਿਲਾਫ ਪਰਚਾ ਦਰਜ ਹੋਣਾ ਸੀ, ਫਿਰ ਏਜੰਟ ਨੂੰ ਕਿਸੇ ਨੇ ਗਾਲਾਂ ਦੇਣੀਆਂ ਸੀ, ਫਿਰ ਕਿਸੇ ਨੂੰ ਗਾਲਾਂ ਨਹੀਂ ਦੇਣੀਆਂ ਸੀ, ਕਿਉਂਕਿ ਗਾਲਾਂ ਤਾਂ ਦਿੱਤੀਆਂ ਜਾ ਰਹੀਆਂ ਕਿ ਹੁਣ ਡਿਪੋਰਟ ਹੋ ਕੇ ਵਾਪਸ ਆ ਗਏ। ਜਿਹੜੇ ਪਹਿਲਾਂ ਉੱਥੇ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਦੇ ਗਏ ਹੋਏ ਆ ਡੰਕੀਆਂ ਲਾ ਲਾ ਕੇ, ਉਹ ਵੀ ਤਾਂ ਉੱਥੇ ਰਹਿ ਰਹੇ ਨੇ। ਉਹਨਾਂ ਦੇ ਏਜੰਟਾਂ ਨੂੰ ਤਾਂ ਕੋਈ ਗਾਲਾਂ ਨਹੀਂ ਦੇ ਸਕਦਾ। ਅਗਲੇ ਨੇ ਜੇ ਰੁਪਇਆ ਲਿਆ ਤਾਂ ਫਿਰ ਉਸਨੇ ਡਿਪੋਰਟ, ਉਸਨੇ ਫਿਰ ਜਿਹੜਾ ਡੰਕੀ ਲਵਾ ਕੇ ਬਾਹਰ ਵੀ ਭੇਜਿਆ। ਪਰ ਤੁਸੀਂ ਦੇਖੋ, ਦੋਨੇ ਪੱਖ ਦੇਖਣੇ ਜ਼ਰੂਰੀ ਹੈ। ਇਹ ਨਹੀਂ ਗੱਲ ਹੁੰਦੀ ਕਿ ਇੱਕ ਪਿੱਛੇ ਲੱਗ ਜਾਓ, ਦੋਨੇ ਪੱਖ ਦੇਖਣੇ ਜ਼ਰੂਰੀ ਹੁੰਦੇ ਆ। ਜੇ ਇਹ ਡਿਪੋਰਟ ਹੋ ਕੇ ਆਇਆ ਤਾਂ ਹੀ ਇਹ ਐਕਸ਼ਨ ਸਤਨਾਮ ਸਿੰਘ ਤੇ ਹੋਇਆ। ਜੇ ਕਿਤੇ ਇਹ ਡਿਪੋਰਟ ਹੋ ਕੇ ਨਾ ਆਇਆ ਹੁੰਦਾ, ਸੱਠ ਲੱਖ ਰੁਪਇਆ ਇਸ ਨੂੰ ਕੋਈ ਚੁਭਣਾ ਹੀ ਨਹੀਂ ਸੀ ਜੇ ਅਮਰੀਕਾ ਬੈਠਾ ਹੁੰਦਾ ਅੱਜ। ਪਰ ਇਹ ਗੱਲ ਦੇਖੋ ਤੁਸੀਂ, ਟ੍ਰੈਜਡੀ ਹੈ ਕਿ ਕਿਸ ਪ੍ਰਕਾਰ ਸੱਠ ਲੱਖ ਰੁਪਇਆ ਲੋਕ ਦੇ ਕੇ ਜਾ ਰਹੇ ਆ। ਸੱਠ ਲੱਖ ਦਾ ਤੁਸੀਂ ਇੱਥੋਂ ਕੁਝ ਕਰ ਲਓ, ਇੱਥੇ ਰਹਿ ਕੇ ਕੁਝ ਕਰ ਲਓ, ਕੋਈ ਕੰਮ ਧੰਦਾ ਕਰ ਲਓ। ਸੱਠ ਲੱਖ ਰੁਪਇਆ ਤੁਸੀਂ ਕੀ ਸੋਚਦੇ ਹੋ ਕਿ ਦੋ ਸਾਲਾਂ 'ਚ ਭੇਜ ਦੋਗੇ ਵਾਪਸ ਇੰਡੀਆ? ਹੁਣ ਤਾਂ ਉਹ ਚੀਜ਼ਾਂ ਰਹੀਆਂ ਵੀ ਨਹੀਂ। ਹੁਣ ਤਾਂ ਆਲ ਵਰਲਡ ਦੇ ਵਿੱਚ ਰਿਸੈਸ਼ਨ ਹੈ, ਕੰਮ ਧੰਦਾ ਕਿਤੇ ਹੈ ਨਹੀਂ, ਸਾਰਾ ਕੁਝ ਮਹਿੰਗਾ ਹੋਇਆ ਪਿਆ, ਇਨਫਲਾਮੇਸ਼ਨ ਇੰਨੀ ਆਈ ਪਈ ਹੈਗੀ। ਤੇ ਹੁਣ ਜੇ ਤੁਸੀਂ ਇਹ ਸੋਚੋਗੇ ਕਿ ਅਸੀਂ ਸੱਠ ਸੱਠ ਲੱਖ ਰੁਪਇਆ ਲਾ ਕੇ ਬਾਹਰ ਜਾਂਦੇ ਆ ਤੇ ਬਾਅਦ ਦੇ ਵਿੱਚ ਮਾਪਿਆਂ ਨੂੰ ਰੁਪਏ ਭੇਜ ਦਾਂਗੇ, ਦੋ ਸਾਲਾਂ 'ਚ ਅਸੀਂ ਟਰਨਓਵਰ ਵੀ ਕਰਨ ਲੱਗ ਜਾਂਗੇ, ਤਾਂ ਇਹ ਗੱਲਾਂ ਸਬਜ਼ ਬਾਗ ਨੇ, ਇਹਨਾਂ ਦਾ ਕੋਈ ਹੱਲ ਨਹੀਂ। ਇਹ ਜਿੰਨਾ ਮਰਜ਼ੀ ਸੋਚ ਸਕਦੇ ਹੋ ਤੁਸੀਂ, ਸੋਚੀ ਜਾਓ, ਪਰ ਇਹਨਾਂ ਦੇ ਵਿੱਚੋਂ ਨਿਕਲਣਾ ਕੱਖ ਨਹੀਂ। ਇਹ ਸਾਨੂੰ ਆਪ ਸੋਚਣਾ ਪਊ, ਪੰਜਾਬੀਆਂ ਨੂੰ ਸਾਨੂੰ ਆਪ ਸੋਚਣਾ ਪਊ ਕਿ ਅਸੀਂ ਇੱਥੇ ਬਹਿ ਕੇ ਕੰਮ ਕਰੀਏ, ਇੰਨੇ ਲੱਖਾਂ ਕਰੋੜਾਂ ਰੁਪਇਆ ਨਾ ਦਈਏ। ਬਾਅਦ ਦੇ ਵਿੱਚ ਕਰਜ਼ਾ ਵੀ ਚੜ੍ਹ ਜਾਂਦਾ, ਆਪ ਤਾਂ ਤੁਸੀਂ ਬਾਹਰ ਚਲੇ ਜਾਂਦੇ ਹੋ, ਪਿੱਛੇ ਮਾਂ ਪਿਓ ਜਿਹੜਾ ਬੇਸ਼ਰਮ ਹੁੰਦਾ ਜਿਹਤੋਂ ਕਰਜ਼ਾ ਲਿਆ ਹੁੰਦਾ ਉਹਦੇ ਸਾਹਮਣੇ ਉਹ ਗੱਲਾਂ ਵੱਖ ਨੇ। ਪਰ ਹੁਣ ਖਬਰ ਤੇ ਆਉਣਾ, ਸਤਨਾਮ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਹੁਣ ਵੱਡਾ ਐਕਸ਼ਨ ਟਰੈਵਲ ਏਜੰਟਾਂ ਦੇ ਖਿਲਾਫ ਹੋਣਾ ਸ਼ੁਰੂ।